ਏਕ ਓੰਕਾਰ ਸਤਿਗੁਰ ਪ੍ਰਸਾਦ। ਕੋਈ ਇੱਕ ਵਾਰੇ, ਕੋਈ ਦੋ ਵਾਰੇ, ਕੋਈ ਇੱਕ ਵਾਰੇ, ਕੋਈ ਦੋ ਵਾਰੇ।
ਵਾਹ ਜੀ ਵਾਹ, ਕੀ ਆਨੰਦ ਹੈ।
ਤੂੰ ਦੇਸ਼ ਕੌਮ ਤੋਂ ਸੱਤ ਵਾਰੇ, ਸੱਤ ਵਾਰ ਕੇ ਕਹਿਣਾ, ਸੱਤ ਵਾਰ ਕੇ ਕਹਿਣਾ, ਭਾਣਾ ਮੀਠਾ ਲਾਗੇ ਤੇਰਾ। sarbans daniya ve dena kaun dauga, ਕੌਣ ਦਊਗਾ ਤੇਰਾ। ਚਾਰ ਪੁੱਤ ਵਾਰੇ, ਪੰਜਵੀਂ ਮਾਂ ਵਾਰੀ, ਛੇਵਾਂ ਬਾਪ ਵਾਰਿਆ, ਸੱਤਵਾਂ ਆਪ ਵਾਰਿਆ। ਸੱਤ ਵਾਰ ਕੇ ਕਹਿਣਾ, ਸੱਤ ਵਾਰ ਕੇ ਕਹਿਣਾ, ਭਾਣਾ ਮੀਠਾ ਲਾਗੇ ਤੇਰਾ। sarbans daniya ve dena kaun ਦਊਗਾ, ਕੌਣ ਦਊਗਾ ਤੇਰਾ।
ਵਾਹ।
ਗੁਰੂ ਜੀ ਕਹਿੰਦੇ ਪੰਡਤਾਂ ਨੂੰ, ਦਕਸ਼ਣਾ ਮੰਗਦੀ ਗੁਰੂ ਮੁਰੀਦੀ। ਕੋਈ ਹੈ ਸਿੱਖ ਸੰਗਤ ਚੋਂ ਹੋਵੇ ਜਿਸ ਨੇ ਮੌਤ ਖਰੀਦੀ। ਕਿਸੇ ਵੱਡ ਵਡੇਰੇ ਨੂੰ ਧਰਮ ਲਈ ਦੇਣੀ ਪਊ ਸ਼ਹੀਦੀ। ਬਾਲ ਗੁਰੂ ਗੋਬਿੰਦ ਬੋਲ ਪਏ, ਬਾਲ ਗੁਰੂ ਗੋਬਿੰਦ ਬੋਲ ਪਏ, ਤੁਸਾਂ ਤੋਂ ਵੱਡਾ ਕੌਣ ਵਡੇਰਾ। sarbans daniya ve dena kaun ਦਊਗਾ, ਕੌਣ ਦਊਗਾ ਤੇਰਾ।
ਵਾਕਈ ਉਹੀ ਆਵਾਜ਼ ਹੈ ਜੀ ਤੇਰੀ।